ਸਾਰੇ ਦਰਸ਼ਕਾਂ ਦਾ ਮੈਂ ਕਵੀਸ਼ਰ ਰੋੜਾ ਬਹੁਤ-ਬਹੁਤ ਸਵਾਗਤ ਕਰਨੀ ਆ ਦਰਸ਼ਕੋ ਐਸ ਵੇਲੇ ਅਸੀਂ ਤੁਹਾਨੂੰ ਲੈ ਕੇ ਆਏ ਆ ਖਜ਼ਾਨਾ ਗੇਟ ਗੇਟ ਖਜ਼ਾਨਾ ਅਸੀਂ ਪਹੁੰਚੇ ਹੋਏ ਆ ਪਿਛਲੇ ਦਿਨ ਹੀ ਅਸੀਂ ਟੁੰਡਾ ਤਲਾ ਪਹੁੰਚੇ ਸੀ ਤੇ ਨੋ ਲਿਫਟਿੰਗ ਦੇ ਜਿਹੜੇ ਹਾਲਾਤ ਨੇ ਸ਼ਹਿਰ ਵਿੱਚ ਅੰਦਰੂਨ ਸ਼ਹਿਰ 'ਚ ਜਿਹੜੇ ਨੋ ਲਿਫਟਿੰਗ ਦੇ ਹਾਲਾਤ ਬਣੇ ਉਹ ਦਿਖਾ ਰਹੇ ਸੀ ਕਿਸ ਦਾ ਨਾਲ ਕੂੜੇ ਨੇ ਆਪਣੀ ਜਗ੍ਹਾ ਬਣਾਈ ਹੈ ਔਰ ਪੂਰੀ ਤਰ੍ਹਾਂ ਨਾਲ ਸ਼ਹਿਰ ਵਿੱਚ ਕੂੜਾ ਹੀ ਕੂੜਾ ਵਿਖਾਈ ਦਿੰਦਾ ਭਾਵੇਂ ਕੋਈ ਵੀ ਇਲਾਕਾ ਹੋਵੇ ਉੱਥੇ ਕੂੜੇ ਦੇ ਨਾਲ ਗੰਦਗੀ ਦੇ ਨਾਲ ਹਾਲ ਬੁਰਾ ਹੋਇਆ ਹੋਇਆ ਤੁਸੀਂ ਵੇਖ ਸਕਦੇ ਹੋ ਜੀ ਹਰ ਪਾਸੇ ਕੂੜਾ ਹੀ ਕੂੜਾ ਵਿਖਾਈ ਦੇ ਰਿਹਾ ਹੈ ਕੂੜੇ ਦੇ ਢੇਰ ਲੱਗੇ ਨੇ ਬਹੁਤ ਮਾੜਾ ਹਾਲ ਹੈ ਪੂਰਾ ਥੱਲੇ ਤੱਕ ਵੇਖ ਸਕਦੇ ਹੋ ਜਿੱਥੇ ਗੱਡੀਆਂ ਲੱਗੀਆਂ ਉੱਥੇ ਵੀ ਕੂੜਾ ਹੀ ਕੂੜਾ ਹਰ ਪਾਸੇ ਕੂੜਾ ਲੋ ਲਿਫਟਿੰਗ ਕੋਈ ਲਿਫਟਿੰਗ ਨਹੀਂ ਹੋ ਰਹੀ ਇਹ ਪੂਰੇ ਸ਼ਹਿਰ ਚ ਅਸੀਂ ਇਸ ਕਰਕੇ ਅੰਦਰੂਨ ਸ਼ਹਿਰ ਫੜਿਆ ਇਲਾਕਾ ਕਿਉਂਕਿ ਅਸੀਂ ਚਾਹੁੰਦੇ ਆ ਕਿ ਸਾਡੇ ਮੇਅਰ ਸਾਹਿਬ ਜਿਹੜੇ ਨੇ ਉਹ ਜ਼ਰੂਰ ਉਹਨਾਂ ਤੱਕ ਇਸ ਸਾਦੀ ਜਿਹੜੀ ਜਾਣਕਾਰੀ ਪਹੁੰਚੇ ਤੇ ਛੇਤੀ ਤੋਂ ਛੇਤੀ ਇਸ ਦੇ ਉੱਤੇ ਕਾਰਵਾਈ ਕਰਾਂ ਕਿਤੇ ਵੀ ਕਿਸੇ ਤਰ੍ਹਾਂ ਨਾਲ ਵੀ ਨੋ ਲਿਫਟਿੰਗ ਹੀ ਚੱਲ ਰਹੀ ਹੈ ਇਹਦਾ ਲੱਗਦਾ ਹੈ ਕਿ ਕੋਈ ਹੜਤਾਲ ਚੱਲਦੀ ਹੋਵੇ ਔਰ ਇਹ ਦੇਖ ਸਕਦੇ ਹੋ ਜੀ ਕੂੜਾ ਹੀ ਕੂੜਾ ਔਰ ਗੰਦਗੀ ਹੀ ਗੰਦਗੀ ਸ਼ਹਿਰ ਨੂੰ ਪੂਰੀ ਤਰ੍ਹਾਂ ਨਾਲ ਗੰਦਗੀ ਦੇ ਨਾਲ ਕੂੜੇ ਦੇ ਨਾਲ ਭਰਿਆ ਜਾ ਰਿਹਾ ਐ ਏਦਾਂ ਲੱਗ ਰਿਹਾ ਜਿਵੇਂ ਸਟਾਕਿੰਗ ਕੀਤੀ ਜਾ ਰਹੀ ਹੈ ਲੋਕੀ ਰਾਸ਼ਨ ਦੀ ਸਟਾਕ ਕਰਦੇ ਨੇ ਲੋਕੀ ਸਟਾਕ ਕਰਦੇ ਨੇ ਮਿਨਰਲਸ ਦਾ ਮਗਰ ਅਥੈਂਬਰ ਸੱਚ ਗੱਲ ਕਰੀਏ ਤਾਂ ਕੂੜੇ ਦੀ ਸਟਾਕਿੰਗ ਕੀਤੀ ਜਾ ਰਹੀ ਹੈ ਹਰ ਪਾਸੇ ਜਿੱਥੇ ਦਿਖਾਈ ਦੇ ਰਿਹਾ ਵੈ ਉਥੇ ਜਿਹੜੀ ਹੈ ਸਟਾਕਿੰਗ ਦਿਖਾਈ ਦੇ ਰਹੀ ਕੂੜੇ ਦੀ ਕੂੜੇ ਨੂੰ ਇਕੱਠਾ ਕੀਤਾ ਜਾ ਰਿਹਾ ਏਦਾਂ ਲੱਗ ਰਿਹਾ ਕਿ ਪੂਰੇ ਸ਼ਹਿਰ ਨੂੰ ਕੂੜੇ ਦੇ ਨਾਲ ਭਰ ਦੇਣ ਦੀ ਜੜੀ ਹੈ ਇਸ ਵੇਲੇ ਮੁਹਿੰਮ ਚੱਲ ਰਹੀ ਹੈ ਪੂਰੇ ਸ਼ਹਿਰ ਵਿੱਚ ਗੰਦਗੀ ਦੇ ਨਾਲ ਬਹੁਤ ਹੀ ਮਾੜਾ ਹਾਲ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ ਕੂੜਾ ਕਿੱਦਾਂ ਖਿਲ ਰਿਆ ਹੋਇਆ ਹੈ ਔਰ ਕੂੜੇ ਦੇ ਜੜੇ ਬਿੰਸ ਦਿਖਾਇ ਸੀ ਸੀ ਤੁਹਾਨੂੰ ਉਹ ਪੂਰੀ ਤਰ੍ਹਾਂ ਪਰੇ ਸੀ ਮਗਰ ਉਸ ਤੋਂ ਇਲਾਵਾ ਵੀ ਬਾਹਰ ਕੂੜਾ ਕੂੜਾ ਹੀ ਕੂੜਾ ਇੱਕੀ ਹਾਲਾਤ ਬਣ ਚੁੱਕੇ ਨੇ ਅੰਬਰਸਰ ਦੇ ਸਮਝ ਨਹੀਂ ਆਉਂਦਾ ਕਿ ਸਾਨੂੰ ਜੇ ਦਿਖਾਈ ਦਿੰਦਾ ਤੇ ਕਾਰਪੋਰੇਸ਼ਨ ਨੂੰ ਕਿਉਂ ਨਹੀਂ ਦਿਖਾਈ ਦਿੰਦਾ ਕਾਰਪੋਰੇਸ਼ਨ ਕਦੋਂ ਵੇਖੇਗੀ ਔਰ ਜਿਹੜਾ ਕੂੜਾ ਤੇ ਗੰਦਗੀ ਹੈਗੀ ਹੈ ਕੂੜਾ ਚੁੱਕਦੇ ਆਂ ਕੂੜਾ ਚੁੱਕਦੇ ਹੋ ਹਾਂਜੀ ਤੇ 13-14 ਸਾਲ ਹੋ ਗਏ ਇਹ ਤੇ ਅਸੀਂ 2-2000 ਰੁਪਏ ਤੇ ਅੱਜ ਤੱਕ ਸਾਡਾ ਕੋਈ ਸੁਣੂ ਆਈ ਨਹੀਂ ਤੇ ਅਸੀਂ ਆਪਣੇ ਬੱਚਿਆਂ ਨੂੰ ਅਸੀਂ 20 20 10000 ਰੁਪਏ ਚ ਕੂੜਾ ਕੱਢਦੇ ਹੋਏ 15 15 ਸਾਲ ਹੋ ਗਏ ਸਾਨੂੰ ਗਲੀਆਂ ਦੇ ਵਿੱਚ ਫੇਏ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੋਈ ਕਾਰਵਾਈ ਨਹੀਂ ਸਾਡੀ ਕੋਈ ਹੋਣ ਦੀ ਜਿਹੜੇ ਜਿਹੜੇ ਪੱਕੇ ਨੇ ਉਹ ਉਹ ਵੀ ਨਹੀਂ ਆਉਂਦੇ ਆਪਣਾ ਚੁੱਕਣ ਤੇ ਤੁਹਾਡੀ ਡਿਊਟੀ ਲੱਗ ਜਾਂਦੀ ਹੈ ਹਾਂ ਜੀ ਨਹੀਂ ਸਾਨੂੰ ਗਲੀਆਂ ਦੇ ਵਿੱਚ ਲਾ ਦਿੰਦੇ ਮੈਡਮ ਜੀ ਜਿੱਤੇ ਤੁਹਾਡੀ ਕੋਈ ਤਨਖਾਹ ਨਹੀਂ ਹੈ ਤਨਖਾਹ ਕੁਛ ਨਹੀਂ ਕਰ ਵਾਲੇ 20 ਰੁਪਏ ਦਿੰਦੇ ਉਹ ਵੀ ਸਾਡੇ ਨਾਲ ਲੜਦੇ ਕਈ ਏ ਢੇਰੀਆਂ ਲੱਗੀਆਂ ਹੁੰਦੀਆਂ ਨਹੀਂ हटਾਈਆਂ ਜਾਂਦੀਆਂ ਫਿਰ ਇਹ ਆਪਣੀਆਂ ਰੇਡੀਆ ਪਾਬ ਦਾ 10 20 ਰੁਪਏ ਤੇ ਕੰਮ ਕਰ ਰਹੇ ਨੇ ਜੀ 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 ਸੋ ਦੇਖ ਸਕਦੇ ਜਿਹੜੇ ਪ੍ਰਾਈਵੇਟ ਲਈ ਜਿਹੜਾ ਕੂੜਾ ਚੁੱਕਦੇ ਨੇ ਉਹਨਾਂ ਦੇ ਵੀ ਬੜੇ ਹਾਲ ਮਾੜੇ ਹੋਏ ਹੋਏ ਜਿਨ੍ਹਾਂ ਨੂੰ ਤਨਖਾਹੀਏ ਜੜੇ ਨੇ ਉਹ ਇਸ ਵੇਲੇ ਐਸ਼ ਪਰਸਤੀ ਚ ਲੱਗੇ ਨੇ ਆਰਾਮ ਕੀਤਾ ਜਾ ਰਹੇ ਉਹਨਾਂ ਵੱਲੋਂ ਤੇ ਜਿਹੜੇ ਵਿਚਾਰੇ ਪ੍ਰਾਈਵੇਟ 20 20 ਰੁਪਏ 10 10 ਰੁਪਏ ਕਰਾਚੋ ਲੈ ਕੇ ਤੇ ਕੂੜਾ ਚੁੱਕਦੇ ਨੇ ਉਹਨਾਂ ਨੂੰ ਅੱਖਾਂ ਵੀ ਦੇਖਣੀਆਂ ਪੈਂਦੀਆਂ ਲੋਕਾਂ ਦੀ ਠੋਕੇ ਲੋਕਾਂ ਨੂੰ ਲੱਗਦਾ ਕਿ ਇਹ ਕਾਰਪੋਰੇਸ਼ਨ ਦੀ ਡਿਊਟੀ ਹੈ ਅਸੀਂ ਆਪਣੇ ਜੇਬਾਂ ਚੋਂ ਇਹ ਪੈਸਾ ਕਿਉਂ ਖਰਚੀਏ ਮਗਰ ਕਾਰਪੋਰੇਸ਼ਨ ਦੀ ਡਿਊਟੀ ਕਾਰਪੋਰੇਸ਼ਨ ਸਾਮਾਨ ਨੂੰ ਤਿਆਰ ਨਹੀਂ ਹੈ ਇਸ ਵੇਲੇ ਔਰ ਲੋਕ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਬੁਲਾ ਵੀ ਰਹੇ ਸਾਨੂੰ ਕਿ ਗੱਲ ਕਰਨਾ ਚਾਹੁੰਦੇ ਹੈ ਕਿ ਇਹ ਜਿਹੜਾ ਕੂੜਾ ਹੈ ਇਸ ਬਾਰੇ ਅਸੀਂ ਦੱਸਣਾ ਚਾਹੁੰਦੇ ਆ ਕਿ ਕਿੰਨੇ ਦਿਨ ਹੋ ਚੁੱਕੇ ਨੇ ਕਿ ਇਹ ਜਿਹੜਾ ਕੂੜਾ ਹੈ ਐਸੇ ਤਰ੍ਹਾਂ ਨਾ ਇੱਥੇ ਪਿਆ ਹੋਇਆ ਹੈ ਸੋ ਤੁਸੀਂ ਵੇਖ ਸਕਦੇ ਹੋ ਸ਼ਹਿਰ ਵਾਸੀ ਇਸ ਵੇਲੇ ਪੂਰੀ ਤਰ੍ਹਾਂ ਨਾਲ ਤੰਗ ਆ ਚੁੱਕੇ ਨੇ ਇਹਨਾਂ ਹਾਲਾਤਾਂ ਤੋਂ ਜਿਸ ਵਿੱਚ ਨੋ ਲਿਫਟਿੰਗ ਕਾਰਨ ਜਿਹੜਾ ਕੂੜਾ ਹੈ ਪੂਰੀਆਂ ਸੜਕਾਂ ਦੇ ਉੱਤੇ ਉਸ ਨੇ ਆਪਣਾ ਕਬਜ਼ਾ ਕਰ ਲਿਆ ਹੈ ਕੀ ਕਹਿਣਾ ਚਾਹੋਗੇ ਜੀ ਤੁਸੀਂ ਅਸੀਂ ਤੁਹਾਡੇ ਕੋਲ ਆ ਜੰਨੇ ਆ ਜੀ ਇਸ ਵੇਲੇ ਜੇ ਗੱਲ ਕਰੀਏ ਤਾਂ ਜਿਹੜਾ ਪੂਰਾ ਸ਼ਹਿਰ ਹੈ بس ترا ہی ਮਾਮਕਾਰੇ ਕੁੜੇ ਦੀ ਲਿਫਟਿੰਗ ਨਹੀਂ ਹੋ ਰਹੀ ਪਹਿਲਾਂ ਆਪਣਾ ਨਾਮ ਦੱਸ ਦੋ ਤੇ ਦੱਸੋ ਜੀ ਇਸ ਏਰੀਆ 'ਚ ਤੁਹਾਡਾ ਕੀ ਕਾਰੋਬਾਰ ਹੈ ਜਾਂ ਤੁਸੀਂ ਰਹਿੰਦੇ ਹੋ ਸਾਡੀ ਆ ਇਹ ਹੈਗੀ ਬਿਲਡਿੰਗ ਹੈਗੀ ਆ ਕਿਤੇ ਇੱਥੇ ਕੂੜੇ ਦਾ ਢੇਰ ਲੱਗਾ ਹੈ ਜੀ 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 ਕਿਤੇ ਨੋ ਪਾਰਕਿੰਗ ਦੇ ਗੱਡੀਆਂ ਕਿੰਨੀਆਂ ਕਿੰਨੀਆਂ ਲੱਗੀਆਂ ਕੋਈ ਸਾਈਡ ਤੇ ਨਹੀਂ ਕਰਦਾ ਜੀ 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 ਜਦੋਂ ਪਤਾ ਜੇ ਸ਼ਾਪ ਖੋਲੀ ਆ ਕੋਈ ਕਾਰੋਬਾਰ ਕਰਨਾ ਤੇ ਗੱਡੀਆਂ ਨਹੀਂ ਲੱਗੀਆਂ ਹੋਣੀਆਂ ਚਾਹੀਦੀ ਤੇ ਕੂੜੇ ਦਾ ਥੋੜੀ ਚੁੱਕ ਕੇ ਇੱਥੇ ਲੱਗਾ ਕੂੜਾ ਨੋਥੇ ਰੱਖਿਆ ਕੋਈ ਚੁੱਕਦਾ ਹੀ ਨਹੀਂ ਕੂੜਾ ਕਿੰਨੇ ਦਿਨ ਹੋ ਗਏ ਨੋ ਲਿਫਟਿੰਗ ਘੱਟ ਤੋਂ ਘੱਟ ਹਫ਼ਤੇ 10 ਦਿਨ ਤੋਂ ਬਾਅਦ ਹੋ ਗਏ ਹਫ਼ਤੇ 10 ਦਿਨ ਤੋਂ ਬਾਅਦ ਹੋ ਗਏ ਲਗਾਤਾਰ ਇਦਾਂ ਹੀ ਹੁੰਦਾ ਹੈ ਇਹ ਕੁਝ ਐ ਖਾਸ ਹੀ ਚੱਲ ਰਿਹਾ ਹੈ ਇਹ ਹਫ਼ਤੇ 10 ਹਫ਼ਤੇ ਕੀ ਲੱਗਦਾ ਹੈ ਕਿ ਸ਼ਹਿਰ ਦੇ ਸੁੰਦਰੀਕਰਨ ਚ ਕਿਸ ਤਰ੍ਹਾਂ ਨਾਲ ਇੱਕੀ ਇਫੈਕਟ ਪਾਉਂਦਾ ਕੀ ਇੰਪੈਕਟ ਪਾਉਂਦਾ ਇਦਾਂ ਦਾ ਕੂੜਾ ਜਿਹੜੇ ਕੂੜੇ ਦੀ ਗੱਡੀ ਚੋਂ ਤਾਂ ਨਹੀਂ ਆਂਦੀ ਆ ਉਹ ਕਹਿੰਦੇ ਸਾਨੂੰ ਨਾ ਡੀਜ਼ਲ ਮਿਲਦਾ ਪਿਆ ਨਾ ਪੈਸੇ ਮਿਲਦੇ ਪਿਆ ਨਾ ਸਾਇਦੀ ਮਿਲਦੀ ਵੀ ਆਪਾਂ ਫਿਰ ਥੋੜੀ ਕੰਮ ਕਰਾਂਗੇ ਤੇ ਜਿਹੜੇ ਦੂਸਰੇ ਪ੍ਰਾਈਵੇਟ ਕੂੜੇ ਵਾਲੇ ਨੇ ਸੈਨਾ ਉਹ ਗੱਲ ਕਰ ਰਹੀ ਸੀ ਕਹਿੰਦੇ ਜੀ ਸਾਨੂੰ 2000 ਦੇ ਦਿੰਦੇ ਜਿਹੜੇ ਨੌਕਰੀਆਂ ਕਰਦੇ ਆ ਉਹ 2000 ਦੇ ਕੇ ਸਾਡੀ ਡਿਊਟੀ ਲਾ ਦਿੰਦੇ ਆ ਕੀ ਕਹਿਣਾ ਚਾਹੋਗੇ ਉਸ ਮਸਲੇ ਤੇ ਜਿਨ੍ਹਾਂ ਨੂੰ ਮੋਟੀਆਂ ਤਨਖਾਹਾਂ ਮਿਲਦੀਆਂ ਨੇ ਉਹ ਪ੍ਰਾਈਵੇਟ ਲੋਕਾਂ ਨੂੰ ਦੋ-ਦ ਕਿ ਆਪ ਪੂਰੀ ਸੈਲਰੀ ਲੈ ਲਓ 2-3 ਹਜ਼ਾਰ ਦੇ ਦਿੰਦੇ ਉਹ ਆਂਦੇ 2 ਦਿਨਾਂ ਦੇ 2 ਦਿਨ ਜਿੰਨੇ ਪੈਸੇ ਮਿਲਦੇ ਉਹਨੇ ਕੰਮ ਕਰ ਦੋ ਜੀ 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 ਪਰ ਕੂੜੇ ਸਮੱਸਿਆ ਉਸੋ ਤੇ ਸੋ ਇਹਨਾਂ ਦੀਆਂ ਜਿਹੜੀਆਂ ਸੈਲਰੀਆਂ ਦੀ ਗੱਲ ਕੀਤੀ ਜਾਂਦੀ 30 30 40 ਹਜ਼ਾਰ 50 50 ਹਜ਼ਾਰ ਮੋਟੀਆਂ ਮੋਟੀਆਂ ਸੈਲਰੀਜ਼ ਨੇ ਮਗਰ ਇਹਨਾਂ ਕੋਲੋਂ ਕੰਮ ਕਰਨ ਦੀ ਜਿਹੜੀ ਹਿੰਮਤ ਹੈ ਉਹ ਦਿਖਾਈ ਨਹੀਂ ਦਿੰਦੀ ਇਹਨਾਂ ਕੋਲ ਕੋਈ ਇਹ ਕਾਰਪੇਸ਼ੀਨ ਦਾ ਕੰਮ ਹੈ ਕਾਰਥੀਆ ਨੂੰ ਕੰਮ ਕਰਨਾ ਚਾਹੀਦਾ ਕਮਿਸ਼ਨ ਨੌਲੇਜ ਹੈ ਮੇਜ਼ ਨੌਲੇਜ ਵਿੱਚ ਵੀ ਸਭ ਨੂੰ ਸਭ ਮਸੇ ਬੈਠੇ ਆ ਸ਼ਹਿਰ ਦਾ ਬੇੜਾ ਹੀ ਗਿਰਕ ਹੋਇਆ ਜੀ ਸੋ ਤੁਹਾਨੂੰ ਲੱਗਦਾ ਨਹੀਂ ਹੈ ਕਿ ਅੰਮ੍ਰਿਤਸਰ ਨੂੰ ਖਾਸ ਤੌਰ ਤੇ ਗੰਦਗੀ ਦੇ ਨਾਲ ਭਰਿਆ ਜਾ ਰਿਹਾ ਹੈ ਇਸ ਵੇਲੇ ਜਿਹੜੀ ਸਟਾਕ ਕੀਤਾ ਜਾ ਰਿਹਾ ਹੈ ਪੂਰੀ ਜ਼ਿੰਦਗੀ ਨਹੀਂ ਇਹਦੇ ਕਰਕੇ ਬਿਮਾਰੀਆਂ ਫੈਲਦੀਆਂ ਪਈਆਂ ਵਾਇਰਸ ਚੱਲਦੇ ਪਈਆਂ ਲੋਕੀ ਬਿਮਾਰ ਹੋ ਰਿਹਾ ਪਰ ਸਰਕਾਰ ਦੀ ਕੰਦੇ ਜੂੰ ਨਹੀਂ ਦਿਖਦੀ ਜੀ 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 ਅਗਰ ਪੱਤਰਕਾਰਤਾ ਸੀ ਆਪ ਅਸੀਂ ਨਿਕਲ ਕੇ ਆਏ ਆ ਮਗਰ ਜਿਹੜੇ ਲੋਕ ਨੇ ਜਿਹੜੇ ਜਿਨ੍ਹਾਂ ਦੀ ਡਿਊਟੀਆਂ ਨੇ ਕਾਰਪੋਰੇਸ਼ਨ ਹੈ ਜੀਆਂ ਉਹਨਾਂ ਦੇ ਜਿਹੜੇ ਮੁਲਾਜ਼ਮ ਨੇ ਜਿਹੜੇ ਕਰਮਚਾਰੀ ਨੇ ਉਹ ਕਿਸੇ ਤਰ੍ਹਾਂ ਨਾਲ ਬਾਹਰ ਨਹੀਂ ਨਿਕਲ ਕੇ ਆ ਰਹੇ ਕੀ ਸਨੇਹਾ ਕੀ ਦੇਣਾ ਚਾਹੋਗੇ ਕੀ ਕਹਿਣਾ ਚਾਹੋਗੇ ਤੁਸੀਂ ਫੋਨ ਵਗੈਰਾ ਕਿੱਥੇ ਸੀਗੇ ਸਰ ਉਹ ਜਿਹੜੇ ਕੂੜਾ ਚੁੱਕਣ ਆਉਂਦੇ ਸੈਨੀਟਰੀ ਸਪੈਟਰ ਕੰ ਦਾ ਅੱਜ ਆਦੇ ਕੱਲ ਆਦੇ ਕੋਈ ਬੰਦਾ ਨਹੀਂ ਆ ਰਿਹਾ ਅਸ ਲਾਰੇ ਲੱਗ ਰਹੇ ਲਾਰੇ ਲੱਗ ਰਹੇ ਦੂਜੀ ਗੱਲ ਉਹ ਕਹਿੰਦੇ ਅੱਡ ਕੋ ਡੀਜ਼ਲ ਦੇ ਪੈਸੇ ਨਹੀਂ ਆਪਾਂ ਕਿਥੋਂ ਡੀਜ਼ਲ ਪਾਏਗਾ ਤੇ ਗੱਡੀ ਆਏਗੀ ਸੋ ਕਾਰਪੋਰੇਸ਼ਨ ਕੋਲ ਦੇ ਇਨ ਲਾਈ ਡੀਜ਼ਲ ਦੇ ਪੈਸੇ ਨਹੀਂ ਨੇ ਲੋਕਾਂ ਨੂੰ ਐਸ ਨੇ ਇਹ ਮਿਲ ਰਹੇ ਨੇ ਸੋ ਕਾਰਪੋਰੇਸ਼ਨ ਦੀ ਜਿਹੜੀ ਕਹਿ ਸਕਦੇ ਆ ਪੋਲ ਖੁੱਲ ਰਹੀ ਹੈ ਇੱਥੇ ਤੁਹਾਡੇ ਸਾਹਮਣੇ ਹੀ ਆ ਦੱਸਦੇ ਨਹੀਂ ਲੋੜ ਹੀ ਨਹੀਂ ਸਾਨੂੰ ਤੁਹਾਡੇ ਸਾਹਮਣੇ ਹੀ ਆ ਸਭ ਕੁਝ ਹੋ ਰਿਹਾ ਜੀ ਸੋ ਐ ਸਮਾਰਟ ਸਿਟੀ ਦੇ ਹਾਲਾਤ ਤੁਹਾਨੂੰ ਲੱਗਦੇ ਐ ਸਮਾਰਟ ਸਿਟੀ ਐ ਨਹੀਂ ਜੀ ਸਮਝ ਨਹੀਂ ਤੁਹਾਨੂੰ ਲੱਗਦਾ ਸਮਾਰਟੀ ਹੋ ਗਿਆ ਇੱਕ ਪਾਰਕਿੰਗ ਵੇਖੋ ਗੱਡੀਆਂ ਨਹੀਂ ਆਇ ਖਲੋਤੀਆਂ ਹਫਤਾ ਹਫਤਾ ਹੋ ਗਿਆ ਕਿਆ ਕਹਿ ਸਾ ਆ ਗਈਆਂ ਗੱਡੀਆਂ ਹਫਤਾ ਹੋ ਗਿਆ ਗੱਡੀਆਂ ਲੱਗੀਆਂ ਇਹ ਵੀ ਗੱਡੀਆਂ ਵੀ ਕਦੀਆਂ ਪਾਰਕਿੰਗ ਨਹੀਂ ਲਾਉ ਗੱਡੀਆਂ ਤਾਂ ਸੋ ਸੜਕ ਕਿੰਨੀ ਖਗੀ ਆ ਸਾਡੇ ਕੋਈ ਐਕਸੀਡੈਂਟ ਹੋਏ ਕੌਣ ਜ਼ਿੰਮੇਵਾਰ ਹੋਏ ਜੀ ਬਿਲਕੁਲ ਸੋ ਲਗਾਤਾਰ ਜਿਹੜੀ ਸਮੱਸਿਆ ਵੱਡੀ ਬਣੀ ਧੰਨਵਾਦ ਜੀ ਸਾਡੇ ਨਾਲ ਜੁੜਨ ਲਈ ਸੋ ਦੇਖ ਸਕਦੇ ਹੋ ਅੱਗੇ ਵੀ ਕੂੜੇ ਦੇ ਇਦਾਂ ਦੇ ਢੇਰ ਲੱਗੇ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਔਰ ਇਸ ਵੇਲੇ ਜਿਹੜਾ ਸ਼ਹਿਰ ਹੈ ਉਹ ਬਹੁਤ ਹੀ ਮਾੜੇ ਹਾਲਾਤਾਂ ਚੋਂ ਗੁਜ਼ਰ ਰਿਹਾ ਔਰ ਕਿਆ ਜਾ ਰਿਹਾ ਜੀ ਡਿਊਟੀ ਜਿਨ੍ਹਾਂ ਦੀ ਹੈ ਉਹਨਾਂ ਦੇ ਕੰਨਾਂ ਤੇ ਜੜੀ ਹੈ ਜੂ ਨਹੀਂ ਰੰਗ ਰਹੀ ਔਰ ਲੋਕੀ ਵੀ ਮਜਬੂਰ ਨੇ ਆਪਣੇ ਘਰਾਂ ਦਾ ਕੂੜਾ ਜਿਹੜਾ ਹੈ ਸੜਕਾਂ ਤੇ ਸੁੱਟਣ ਲਈ ਕਿਉਂਕਿ ਕੋਈ ਲਿਫਟਿੰਗ ਲਈ ਨਹੀਂ ਆ ਰਿਹਾ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਲੱਗਦਾ ਨਹੀਂ ਹੈ ਕਿ ਆਪਣੀ ਡਿਊਟੀ ਨਿਭਾਉਣ ਨਾਲ ਦੇ ਨਾਲ ਕਿਆ ਜਾ ਰਿਹਾ ਜੀ ਜਿਹੜੇ ਉਹਨਾਂ ਨੂੰ ਡੀਜ਼ਲ ਦੇ ਪੈਸੇ ਨਹੀਂ ਦਿੱਤੇ ਜਾ ਰਹੇ ਤੇ ਉਹ ਆਪਣੀ ਜੇਬਾਂ ਚੋਂ ਕਿਉਂ ਖਰਚਣਗੇ ਨਾਲ ਦੇ ਨਾਲ ਜਿਹੜੇ ਕਰਮਚਾਰੀ ਨੇ ਉਹ ਇੱਕ ਹੋਰ ਗੱਲ ਕਹਿੰਦੇ ਹੋ ਸਾਨੂੰ ਲਗਾਤਾਰ ਇੱਕੋ ਗੱਲ ਸੁਣਾਈ ਦੇ ਰਹੀ ਹੈ ਕਿ ਉਹਨਾਂ ਨੂੰ ਸੈਲਰੀਜ਼ ਨਹੀਂ ਮਿਲ ਰਹੀਆਂ ਉਹਨਾਂ ਦੇ ਕੋਲ ਗੱਡੀ ਲੈਣ ਵਾਸਤੇ ਡੀਜ਼ਲ ਦੇ ਪੈਸੇ ਨਹੀਂ ਨੇ ਤਾਂ ਕਰਕੇ ਪੂਰਾ ਸ਼ਹਿਰ ਐਸਵੇਲ ਖਜ਼ਾਨੇ ਗੇਟ ਗੇਟ ਖਜ਼ਾਨੇ ਦੇ ਇਹ ਹਾਲਾਤ ਦਿਖਾ ਰਹੇ ਆ ਅੱਗੇ ਸਾਹਮਣੇ ਵੀ ਕੂੜੇ ਦਾ ਢੇਰ ਵਿਖਾਈ ਦੇ ਰਿਹਾ ਹੈ ਹਰ ਪਾਸੇ ਛੋਟੇ ਥਿੱਕੇ ਤੇ ਵੱਡੇ कूड़े ਦੇ ਢੇਰ ਲੱਗੇ ਹੋਏ ਨੇ ਮਗਰ ਲਿਫਟਿੰਗ ਲਿਫਟਿੰਗ ਦੇ ਨਾਮ ਤੇ ਇੱਥੇ ਕੁਝ ਨਹੀਂ ਕੀਤਾ ਜਾ ਰਿਹਾ ਲੋਕਾਂ ਦੇ ਬਿਮਾਰ ਹੋਣ ਦੀ ਜੜੀ ਹੈ ਰਾਤੱਕੀ ਜਾ ਰਹੀ ਹੈ ਕਿ ਕਿਦੋਂ ਹੋਣਗੇ ਲੋਕ ਬੁਰੀ ਤਰ੍ਹਾਂ ਬਿਮਾਰ ਨਾ ਬੋਲਣ ਜੋਗੇ ਹੋਣਗੇ ਬਿਮਾਰ ਹੋਣਗੇ ਤੇ ਕੌਣ ਬੋਲੇਗਾ ਕੌਣ ਚੁਪਕੇਗਾ ਵਾਸ ਤੁਸੀਂ ਦੇਖ ਸਕਦੇ ਹੋ ਜੀ ਨਾਲੀਆਂ ਦੇ ਕੀ ਹਾਲ ਨੇ ਸੀਵਰ ਵੀ ਬਲਾਕ ਨੇ ਤੇ ਇੱਥੇ ਕੂੜਾ ਵੀ ਐਸੇ ਤਰ੍ਹਾਂ ਨਾ ਪਿਆ ਹੈ ਕੋਈ ਆ ਕੇ ਐਸ ਦਾ ਹਾਲ ਪੁੱਛਣ ਵਾਲਾ ਨਹੀਂ ਕੋਈ ਸੁਣਵਾਈ ਕਰਨ ਵਾਲਾ ਨਹੀਂ ਹੈ ਹਰ ਕੋਨੇ ਤੇ ਇੱਕ ਕੂੜੇ ਦਾ ਢੇਰ ਵਿਖਾਈ ਦੇ ਰਿਹਾ ਹੈ ਕਿਆ ਜਾ ਰਿਹਾ ਹੈ 7-8 ਦਿਨ ਹੋ ਗਏ ਲਗਾਤਾਰ ਕੋਈ ਲਿਫਟਿੰਗ ਨਹੀਂ ਹੋ ਰਹੀ ਹੈ ਸ਼ਹਿਰ ਵਿੱਚ ਅਸੀਂ ਲਗਾਤਾਰ ਰਿਪੋਰਟਿੰਗ ਕਰ ਰਹੇ ਹਾਂ ਤੁਸੀਂ ਵੀ ਦੇਖਿਆ ਹੈ ਸ਼ਹਿਰ ਦੇ ਕਿਸੇ ਕੋਨੇ ਤੋਂ ਲਿਫਟਿੰਗ ਨਹੀਂ ਕੀਤੀ ਜਾ ਰਹੀ ਹੈ ਕੂੜਾ ਵੱਧਦਾ ਜਾ ਰਿਹਾ ਹੈ اور انتظار کس چیز ਦਾ ਹੋ ਰਿਹਾ ਹੈ ਇਹ ਸਮਝ ਨਹੀਂ ਲੱਗ ਰਹੀ ਹੈ ਕਿ ਦੋ ਤੱਕ ਇਹ ਇੰਤਜ਼ਾਰ ਲਗਾਤਾਰ ਬਣਾ ਰਹੇਗਾ ਲੋਕਾਂ ਦੇ ਵਾਸਤੇ ਤੇ ਜਿੱਥੋਂ ਤੱਕ ਦੇਖਣਿਆਂ ਸਾਈਡਾਂ ਤੇ ਕੂੜੇ ਦੇ ਢੇਰ ਵਿਖਾਈ ਦੇ ਰਿਹਾ ਹਰ ਪਾਸੇ ਕੂੜਾ ਹੀ ਕੂੜਾ ਦਿਖਾਈ ਦੇ ਰਿਹਾ ਹੈ ਸ਼ਹਿਰ ਨੂੰ ਕਿਸ ਤਰ੍ਹਾਂ ਨਾਲ ਬਣਾਉਣਗੇ ਸਮਾਰਟ City ਇਹ ਸਮਝ ਨਹੀਂ ਆ ਰਿਹਾ ਪੂਰੇ ਹਾਲਾਤਾਂ ਵਿੱਚ ਜਿਹੜਾ ਸ਼ਹਿਰ ਇਸ ਵੇਲੇ ਤਾਂ ਇਮਾਮ ਕਰ ਰਿਹਾ ਸੋ ਕੁਝ ਕਹਿਣਾ ਚਾਹੋਗੇ ਜੇ ਇਸ ਵੇਲੇ ਪੂਰੇ ਸ਼ਹਿਰ ਵਿੱਚ ਕੂੜਾ ਹੀ ਕੂੜਾ ਵਿਖਾਈ ਦੇ ਰਿਹਾ ਉਹ ਤਾਂ ਦੇ ਰਿਹਾ ਜੀ ਬੜੀ ਦੇਰ ਤੋਂ ਕੋਈ ਟਰਾਲੀ ਨਹੀਂ ਆ ਰਹੀ ਕੋਈ ਲੈ ਨਹੀਂ ਆ ਰਿਹਾ ਜੀ ਸੋ ਤੁਹਾਡੇ ਤੁਸੀਂ ਐਸੇ ਇਲਾਕੇ ਚ ਰਹਿੰਦੇ ਹਾਂਜੀ ਹਾਂਜੀ ਇੱਥੇ ਇਲਾਕੇ ਵਿੱਚ ਤੁਹਾਡੇ ਇਲਾਕੇ ਵਿੱਚ ਕਿਦੋਂ ਹੋਈ ਸੀ ਲਾਸਟ ਜੇ ਅਗਰ ਗੱਲ ਕਰੀਏ ਕੂੜੇ ਦੀ ਲਿਫਟਿੰਗ ਇਹ ਜੇ ਹੋ ਗਏ 15-20 ਦਿਨ ਹੋ ਗਏ ਯਾਰ 15-20 ਦਿਨ ਹੋ ਗਏ ਤੇ ਕੂੜਿਆਂ ਦੇ ਢੇਰ ਕਾਫੀ ਵੱਡੇ ਹੋ ਗਏ ਉਂਗੇ ਪਹਾੜ ਬੰਦੇ ਪਏ ਆ ਪਹਾੜ ਬੰਦੇ ਪਏ ਡੇਂਗੂ ਦਾ ਖਰੋਬ ਬੰਦਾ ਤੇ ਨਾਲ ਇਹ ਇਦਾਂ ਲੱਗ ਰਿਹਾ ਹੈ ਕਿ ਅੰਮ੍ਰਿਤਸਰ ਨੂੰ ਪਹਾੜੀ ਇਲਾਕਾ ਬਣਾਉਣ ਦੀ ਤਿਆਰੀ ਚ ਹੈਗੇ ਨਾ ਬਹੁਤ ਬਹੁਤ ਨਜ਼ਰ ਆਉਂਦਿਆ ਜੀ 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 ਇੱਥੇ ਕੂੜੇ ਦੇ ਪਹਾੜ ਬਣਾਏ ਜਾਣ ਕੇ ਵੇਖ ਸਕਦੇ ਹੋ ਨਾਲ ਹੀ ਆ ਬਲਾਕ ਨੇ ਸੀਵਰ ਬਲਾਕ ਨੇ ਬੁਰੀ ਤਰ੍ਹਾਂ ਨਾ ਬੁਰੇ ਹਾਲਾਤ ਬਣੇ ਹੋਏ ਆ ਕੂੜਾ ਤੇ ਸੀਵਰ ਬੁਰੀ ਤਰ੍ਹਾਂ ਪਾਣੀ ਖੜਾ ਹੈ ਬਿਲਕੁਲ ਨਹੀਂ ਹਿਲ ਰਿਹਾ ਕਿਉਂਕਿ ਇੱਥੋਂ ਦਾ ਸੀਵਰ ਪੂਰੀ ਤਰ੍ਹਾਂ ਨਾਲ ਚੋਕ ਹੋ ਚੁੱਕਾ ਹੈ ਜਾਮ ਹੋ ਚੁੱਕਾ ਹੈ ਲੋਕਾਂ ਲਈ ਨਵੀਂ ਮੁਸੀਬਤ ਜੜੀ ਬਣ ਰਹੀ ਹੈ ਲਗਾਤਾਰ ਉਹ ਹੈ ਗੰਦਗੀ ਦੇ ਢੇਰ ਤੇ ਭਰੀਆਂ ਨਾਲੀਆਂ ਜਿਨ੍ਹਾਂ ਤੋਂ ਮੱਛਰ ਨਿਕਲ ਰਹੇ ਨੇ ਤੁਸੀਂ ਵੇਖ ਸਕਦੇ ਹੋ ਜੀ ਕੂੜਾ ਵੀ ਤੇ ਨਾਲ ਦੇ ਨਾਲ ਬਲੋਕੇਜ ਵੀ पूरा शहर इस वेले बस इक को इंतजार ਚ ਹੈ ਕਿ ਕਿਦੋਂ ਹੋਏਗੀ ਉਹਨਾਂ ਦੀ ਸੁਣਵਾਈ ਔਰ ਅਸੀਂ ਵੀ ਇਹੀ ਉਮੀਦ ਕਰਨੇ ਆ ਕਿ ਮੇਅਰ ਸਾਹਿਬ ਪਲੀਜ਼ ਸਾਡੀ ਵੀਡੀਓ ਦੇਖ ਕੇ ਇਸੇ ਕਾਰਵਾਈ ਜਾਂ ਜਿਸ ਤਰ੍ਹਾਂ ਨਾਲ ਵੀ ਇਸ ਦੇ ਉੱਤੇ ਬੈਠਕ ਕਰਕੇ ਜਿਸ ਤਰ੍ਹਾਂ ਨਾਲ ਕਰਮਚਾਰੀਆਂ ਦੇ ਨਾਲ ਜਿਹੜਾ ਵੀ ਸੋਲੂਸ਼ਨ ਨਿਕਲਦਾ ਔਰ ਕੱਢੋ ਤੇ ਉਹਨਾਂ ਨੂੰ ਆਪਣੇ ਕੰਮ ਤੇ ਲਾਓ ਤਾਂ ਕਿ ਸਾਡਾ ਅੰਮ੍ਰਿਤਸਰ ਸ਼ਹਿਰ ਸਾਫ਼ ਸੁਥਰਾ ਹੋ ਸਕੇ ਤੁਸੀਂ ਬਣੋ ਪੰਜਾਬ ਕੇ ਇਸਤੇ ਵੀ ਇੱਕ ਦਰੋ ਪੰਜਾਬ